ਫਤਿਹਗੜ੍ਹ ਚੂੜੀਆਂ ਦੇ ਨੇੜਲੇ ਆਲੀਵਾਲ ਜਾਗਲਾ ਪੁਲ ਦੇ ਨੇੜੇ ਨਹਿਰ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਉਸਨੇ ਨਹਿਰ ਦੇ ਵਿੱਚ ਛਾਲ ਮਾਰੀ ਤਾਂ ਪਾਣੀ ਜ਼ਿਆਦਾ ਹੋਣ ਅਤੇ ਵਹਾਅ ਦੇ ਤੇਜ਼ ਹੋਣ ਕਰਕੇ ਉਹ ਬਾਹਰ ਨਹੀਂ ਆ ਸਕਿਆ। ਹਾਲੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਰੁੜੇ ਹੋਏ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਰਿਸ਼ਤੇਦਾਰ ਸਾਜਨ ਮਸੀਹ ਵਾਸੀ ਪਿੰਡ ਬੋਹੜਵਾਲਾ ਬੀਤੇ ਕੱਲ ਆਲੀਵਾਲਾ ਨਹਿਰ ਜਾਂਗਲਾ ਪੁਲ ਦੇ ਨੇੜੇ ਆਪਣੇ ਤਿੰਨ ਹੋਰ ਪਿੰਡ ਦੇ ਬੱਦੋਵਾਲ ਦੇ ਰਿਸ਼ਤੇਦਾਰਾਂ ਨਾਲ ਨਹਾਉਣ ਲਈ ਆਇਆ ਸੀ ਅਤੇ ਜਦੋਂ ਸਾਜਨ ਨੇ ਨਹਿਰ ਵਿੱਚ ਛਾਲ ਮਾਰੀ ਤਾਂ ਪਾਣੀ ਦੇ ਤੇਜ਼ ਵਹਾਅ ਨਾਲ ਉਹ ਰੁੜ੍ਹ ਹੀ ਗਿਆ। ਅਜੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਉਧਰ ਪੁਲਿਸ ਦੇ ਐਸਆਈ ਪ੍ਰਗਟ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚੀ ਹੈ। ਉਹਨਾਂ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਮਗਜੀਤ ਸਿੰਘ ਹੈ ਜੀ।
ਦੇ
ਮੇਰਾ ਜੀਜਾ ਜੀ ਸਾਜਨ ਮਸੀਹ। ਇਹ ਚਾਰ ਜਣੇ ਨਹਾਉਣ ਆਏ ਸੀ, ਬੱਦੋਵਾਲ ਦੇ ਸੀ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋਹੜਵਾਲ ਦਾ ਸੀ।
ਅੱਛਾ।
ਤੇ ਇਹ ਨਹਾਉਣ ਆਏ ਸੀ, ਉਸ ਉਹਨੇ ਮਤਲਬ ਸ- ਅਹ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ।
ਹੂੰ।
ਫਿਰ ਉਹਨਾਂ ਨੇ ਮੈਨ- ਮਤਲਬ ਜਿਹੜੇ ਤਿੰਨ ਬੰਦੇ ਸੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਆਹ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ, ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋਲ ਗਏ ਸੀ, ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ, ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਲਾ ਜਿਹੜੀ ਬੋਡੀ ਉਹਦੀ ਲੱਭ ਸਕੇ।
ਨਹਿਰੀ ਵਿਭਾਗ ਕੋ ਗਏ ਤੁਸੀਂ? ਹੂੰ। ਹੂੰ।
ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ। ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ।
ਮੇਰਾ ਭਤੀਜਾ ਹੀ ਆ।
ਹੂੰ।
ਮਤਲਬ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਇਹ ਵੀ ਨਹਾਉਣ ਆਏ ਆ ਤਿੰਨ ਜਾਣੇ ਸੀ, ਮੰਨ ਲਓ ਤਿੰਨ ਜਾਣੇ ਹੋਰ ਸੀ, ਚੌਥਾ ਉਹ ਆਪ ਸੀ, ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵਿੱਚ ਹੀ ਮੰਨ ਲਓ ਕਹਿੰਦੇ ਵੀ ਉਹਨੇ ਉਹ- ਉਹਨੇ ਛਾਲ ਮਾਰਤੀ ਆ, ਨਹਾਉਣ ਗਿਆ ਆ, ਤੇ ਬਾਅਦ ਚ ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ, ਬੰਦਾ ਡੁੱਬ ਗਿਆ, ਨਹੀਂ ਲੱਭਾ।
ਹੂੰ।
ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਕੱਲ੍ਹ ਦੇ ਡਏ ਆ ਲੱਭਣ।
ਹੂੰ।
ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ, ਵੇਖੋ ਘੰਟੇ ਕੁ ਤੀਕਰ ਆ ਜਾਂਦੇ ਆ। ਉਹ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ।
ਹੂੰ।
ਕਿਤੇ ਨਹਾਉਣ ਵਾਸਤੇ ਨੇ ਛਾਲ ਮਾਰਤੀ ਤੇ ਉਹਦੇ ਤਿੰਨ ਚਾਰ ਦੋਸਤ ਹੋਰ ਹੀ ਨਾਲ, ਉਹਨਾਂ ਬਾਅਦ ਚ ਰੌਲਾ ਪਾਇਆ ਤੇ ਉਹ ਕਿਤੇ ਬਾਹਰ ਨਹੀਂ ਆਇਆ ਤੇ ਉਹ ਕਹਿੰਦੇ ਨਹਿਰ ਦੇ ਵਿੱਚ ਹੀ ਡੁੱਬ ਗਿਆ। ਤੇ ਉਹ ਕੱਲ੍ਹ ਦਾ ਅਸੀਂ ਲੱਭਣ ਡਏ ਹਾਂ, ਪਰ ਅਜੇ ਤੱਕ ਲੱਭਾ ਨਹੀਂ ਸਾਨੂੰ। ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੋਡੀ ਜਿਹੜੀ ਮਿਲ ਮਿਲ ਸਕੇ। ਇਸ ਨਹੀਂ ਸਾਡੇ ਨਾਲ ਆ, ਸਾਡੀ ਮਦਦ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜੇ ਆ ਉਹ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਇਹ ਕੰਮ ਜਿਹੜਾ ਹੋ ਸਕੇ, ਸਾਨੂੰ ਬਾਡੀ ਮਿਲ।
ਇਹ ਸਾਜਨ ਮਸੀਹ ਤੇ ਇਸ ਦੇ ਨਾਲ ਤਿੰਨ ਜਾਣੇ ਹੋਰ ਸੀਗੇ, ਇਸ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ, ਇਹ ਨਹਾ ਰਹੇ ਸੀ। ਅਚਨਚੇਤ ਹੀ ਕਿਤੇ ਇਹ ਜਦੋਂ ਵਿੱਚ ਨਹਾਉਂਦਿਆਂ ਨਹਾਉਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਹਾਂ ਬੂਹਾਂ ਮਾਰੀਆਂ, ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਹਾਂ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ। ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ। ਜੇ ਡੈੱਡ ਬਾਡੀ ਜਦੋਂ ਵੀ ਮਿਲਦੀ ਆ, ਉਦੋਂ ਜੋ ਬਣਦੀ ਆ ਕਾਰਵਾਈ ਉਹ ਕੀਤੀ ਜਾਵੇਗੀ। ਆਪਣੀ ਭਾਲ 'ਚ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਵੀ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ, ਉਹ ਸਾਨੂੰ ਪੁਲਿਸ ਨੂੰ ਇਤਲਾਹ ਦੇਣ।
ਗੋਤਾਖੋਰਾਂ ਦਾ ਕੀਤਾ ਪ੍ਰਬੰਧ?
ਗੋਤਾਖੋਰਾਂ ਦਾ ਮੜੇ ਸਿਵਲ ਪ੍ਰਸ਼ਾਸਨ ਦਾ ਆ, ਉਹ ਵੀ ਹੁਣ ਦੱਸ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਆ ਟੀਮ ਇੱਕ, ਤੇ ਉਹ ਸ਼ਾਇਦ ਜੇ ਉਹਨਾਂ ਨਾਲ ਹੋਰ ਸਾਨੂੰ ਮਦਦ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ। ਉੱਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ, ਇਹ ਗਰਮੀਆਂ 'ਚ ਤਿੰਨ ਚਾਰ ਦਿਨ ਲੈ ਜਾਂਦੀ ਹੈ ਪਾਣੀ 'ਚ ਜਦੋਂ ਫੁੱਲਦੀ ਆ, ਸਿਆਲ 'ਚ ਛੇ ਸੱਤ ਦਿਨ ਲੈ ਜਾਂਦੀ, ਤੇ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਅਮਲ ਚ ਲਿਆਂਦੀ।